ਮੇਰੇ ਸਲਾਮ ਵਾਲੇ ਜੀ ਕੀ ਹਾਲ ਨੇ ਠੀਕ ਠਾਕ ਆ ਅੱਜ ਲਾਈਵ ਹੋਏ ਆਪਾਂ ਇੱਕ ਖਾਸ ਮਸ਼ੇਵਾਸਤੇ ਆਜੋ ਪਹਿਲਾਂ ਸਾਰੇ ਜਣੇ ਆਜੋ ਗੱਲ ਆਪਾਂ ਇਹ ਕਰਨੀ ਅੱਜ ਵੀ ਜਿਹੜਾ ਪਹਿਲ ਕਾਮ ਦੇ ਵਿੱਚ ਜੋ ਹੋਇਆ ਤੇ ਬਹੁਤ ਜ਼ਿਆਦਾ ਇੱਕ ੱਤਕਾ ਲੱਗਾ ਉਹ ਸੀ ਨੂੰ ਸੁਣ ਕੇ ਤੇ ਪਹਿਲੀ ਤੇ ਗੱਲ ਆ ਵੀ ਜੇ ਉਹ ਕਹਿੰਦੇ ਵੀ ਅਸੀਂ ਮੁਸਲਮਾਨ ਆ ਤੇ ਮੁਸਲਮਾਨ ਤਾਂ ਇਦਾਂ ਕਰਦਾ ਹੀ ਨਹੀਂ ਕਦੀ ਵੀ ਤੇ ਇਦਾਂ ਦੇ ਜਿਹੜੇ ਹੁੰਦੇ ਆ ਇਹ ਸਾਰਿਆਂ ਦੇ ਵਿੱਚ ਹੀ ਹੁੰਦੇ ਸਾਰੇ ਧਰਮਾਂ ਦੇ ਵਿੱਚ ਹੀ ਹੁੰਦੇ ਇਦਾਂ ਦੇ ਬੰਦੇ ਤੇ ਵੀ ਜਿਹੜੇ ਉਸ ਧਰਮ ਨੂੰ ਖਰਾਬ ਕਰਦੇ ਆ ਸੋ ਚੰਗਾ ਨਹੀਂ ਲੱਗਾ ਸੁਣ ਕੇ ਕੋਈ ਗੋਲੀਆਂ ਮਾਰ ਦਿੱਤੀਆਂ ਜਿਹੜੀਆਂ ਉਹ ਬਹੁਤ ਜ਼ਿਆਦਾ ਮਾੜਾ ਹੋਇਆ ਬਹੁਤ ਜ਼ਿਆਦਾ ਹੀ ਮਾੜਾ ਹੋਇਆ ਜਿਹਨੂੰ ਕਹਿੰਦੇ ਹੁੰਦੇ ਕਿ ਵੀ ਮੁਸਲਮਾਨ ਜਿਹੜਾ ਹੁੰਦਾ ਹਜ਼ੂਰ ਪਾਕ ਸੱਲਾਮ ਨੇ ਤਾਂ ਇਹ ਦੱਸਿਆ ਹੈ ਵੀ ਤੁਸੀਂ ਕਿਸੇ ਕਿਸੇ ਦਾ ਕਦੇ ਵੀ ਕਿਸੇ ਨੂੰ ਨੁਕਸਾਨ ਨਾ ਪਹਚਾਓ ਕਦੇ ਵੀ ਕਿਸੇ ਨੂੰ ਨੁਕਸਾਨ ਨਾ ਪਹਚਾਓ ਆਪਣੀ ਜ਼ੁਬਾਨ ਤੱਕ ਤੋਂ ਨੁਕਸਾਨ ਨਾ ਪਹਚਾਓ ਕਿਸੇ ਨੂੰ ਤੇ ਗੋਲੀ ਦੀ ਤੇ ਗੱਲ ਹੀ ਗਾਂਹਦੀ ਹੈ ਤੇ ਹਜ਼ੂਰ ਪਾਕ ਸੱਲਾਮ ਨੇ ਇਹ ਸਿੱਖਿਆ ਨਹੀਂ ਦਿੱਤੀ ਹੈਗੀ ਕੁਰਾਨ ਸ਼ਰੀਫ ਇਹ ਇਜਾਜ਼ਤ ਨਹੀਂ ਦਿੰਦਾ ਨਾ ਅੱਲਾਹ ਇਜਾਜ਼ਤ ਦਿੰਦਾ ਹੈ ਵੀ ਤੁਸੀਂ ਕਿਸੇ ਨੂੰ ਮਾਰੋ ਹਨਾ ਕਿਸੇ ਨੂੰ ਗੋਲੀਆਂ ਮਾਰ ਦਿਓ ਚਾਹੇ ਉਹ ਕੋਈ ਵੀ ਰੀਜ਼ਨ ਹੋਵੇ ਕੁਝ ਵੀ ਹੋਵੇ ਤੇ ਹੁਣ ਵੀ ਕਸੂਰਿਆਂ ਨੂੰ ਮਾਰਨਾ ਇਹ ਅੱਲਾਹ ਇਜਾਜ਼ਤ ਨਹੀਂ ਦਿੰਦਾ ਇਹਦੀ ਤੇ ਅਸੀਂ ਵੀ ਮੈਂ ਵੀ ਸਰਕਾਰ ਨੂੰ ਅਪੀਲ ਕਰਦਾ ਹਾਂ ਵੀ ਇਹ ਜਿਹੜੇ ਹੈਗੇ ਆ ਦਰਿੰਦੇ ਜਿਹੜੇ ਹੈਗੇ ਆ ਇਹਨਾਂ ਨੂੰ ਫਟਾਫਟ ਲੱਭ ਕੇ ਤੇ ਇਹਨਾਂ ਨੂੰ ਚੌਕ 'ਚ ਵੀ ਉਹਨਾਂ ਗੋਲੀ ਮਾਰ ਦਿੱਤੀ ਜਾਵੇ। ਇਹ ਬੇਕਸੂਰਾਂ ਨੇ ਜਿਹੜਾ ਇਦਾਂ ਕੀਤਾ ਹੈ। ਚਾਹੀ ਆਪਣੇ ਹਿਸਾਬ ਦੇ ਨਾਲ ਕਾਰਵਾਈ ਕਰਨ। ਜਾਂ ਚੌਕ ਦੇ ਵਿੱਚ ਕਢਾ ਕੇ ਗੋਲੀ ਮਾਰ ਦੇਣਾ ਇਦਾਂ ਦਿਨ ਨੂੰ। ਮੈਂ ਤੇ ਇਹੀ ਕਹੂੰਗਾ। ਇਸਲਾਮ ਧਰਮ ਬਹੁਤ ਕੁਝ ਸਿਖਾਉਂਦਾ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਇਸਲਾਮ ਧਰਮ ਦੇ ਵਿੱਚੋਂ। ਮੇਰੀ ਵੀ ਇਹੀ ਕੋਸ਼ਿਸ਼ ਹੁੰਦੀ ਆ ਵੀ ਕਿਸੇ ਦਾ ਦਿਲ ਨਾ ਦਿਖਾਇਆ ਜਾਏ ਕਿਸੇ ਦਾ ਹੱਕ ਨਾ ਮਾਰਿਆ ਜਾਏ ਦੋ ਨੰਬਰ ਦਾ ਪੈਸਾ ਨਾ ਕਮਾਈਏ ਮੈਂ ਆਲਵੇਸ ਸਨੈਪਚੈਟਾਂ ਦੇ ਵਿੱਚ ਵੀ ਇਹੀ ਕਹਿੰਦਾ ਜੁਮੇ ਵਾਲੇ ਦਿਨ ਇਹੀ ਕਹਿੰਦਾ ਮੈਂ ਵੀ ਤੁਸੀਂ ਕਿਸੇ ਦਾ ਹੱਕ ਨਾ ਮਾਰੋ ਹੈਨਾ ਕਿਸੇ ਦਾ ਦਿਲ ਨਾ ਦਿਖਾਓ ਦੋ ਨੰਬਰ ਦਾ ਪੈਸਾ ਨਾ ਕਮਾਓ ਹੱਕ ਹਲਾਲ ਦੀ ਰੋਟੀ ਕਮਾਓ ਹੈਨਾ ਤੇ ਬਾਕੀ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੇ ਕਿਹੜੀ ਕਿਤਾਬ ਪੜ੍ਹੀ ਹੋਈ ਹੈ ਵੀ ਜਿਹੜਾ ਇਦਾਂ ਕਰੀ ਜਾਂਦੇ ਆ ਬਹੁਤ ਕੋਈ ਸੁਣ ਕੇ ਮੇਰੇ ਕੋਲ ਤਾਂ ਇੱਡੀ ਕੋਈ ਲਫ਼ਜ਼ ਵੀ ਨਹੀਂ ਕਿ ਮੈਂ ਬਿਆਨ ਕਰ ਸਕਾਂ ਇਸ ਚੀਜ਼ ਨੂੰ ਪਰ ਜੋ ਵੀ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ ਨਹੀਂ ਹੋਣਾ ਚਾਹੀਦਾ ਸੀਗਾ ਐਦਾਂ ਦੇ ਬੰਦੇ ਇਸਲਾਮ ਨੂੰ ਜਿਹੜਾ ਇੱਕ ਹੱਤਵਾਦੀ ਹੁੰਦਾ ਨਾ ਜਿਹੜਾ ਇੱਕ ਹੱਤਵਾਦੀ ਟੈਰਰਿਸਟ ਹੁੰਦਾ ਜਿਹੜਾ ਉਹਦਾ ਕੋਈ ਵੀ ਧਰਮ ਨਹੀਂ ਹੁੰਦਾ ਨਾ ਉਹ Hindu ਹੁੰਦਾ ਨਾ Musalman ਹੁੰਦਾ ਨਾ ਉਹ Sikh ਹੁੰਦਾ ਨਾ Isai ਹੁੰਦਾ ਕੁਝ ਨਹੀਂ ਹੁੰਦਾ ਉਹ ਸਿਰਫ ਅਤਵਾਦੀ ਹੁੰਦਾ ਹੈ ਸੋ ਇਸ ਕਰਕੇ ਆਪਾਂ ਉਹਨਾਂ ਦੇ ਟੱਬਰਾਂ ਵਾਸਤੇ ਦੁਆ ਕਰੀਏ ਜਿਨ੍ਹਾਂ ਦੇ ਬੰਦੇ ਗਏ ਆ ਉਹਨਾਂ ਵਾਸਤੇ ਦੁਆ ਕਰੀਏ ਅੱਲਾ ਉਹਨਾਂ ਨੂੰ ਸਬਰ ਦੇਵੇ ਇਸ ਦੁਨੀਆ ਤੋਂ ਉਹਨਾਂ ਦੇ ਚਲੇ ਗਏ ਛੋਟੇ ਬੱਚਿਆਂ ਨੂੰ ਕਿਤੇ ਸੈੜ ਤੇ ਕਰ ਦਿੱਤਾ ਤੇ ਔਰਤਾਂ ਨੂੰ ਸੈੜ ਤੇ ਕਰ ਦਿੱਤਾ ਤੇ ਬੰਦਿਆਂ ਨੂੰ ਗੋਲੀ ਮਾਰ ਦਿੱਤੀ ਵੇ ਦੱਸ ਉਹਨਾਂ ਦਾ ਕੌਣ ਵਾਲੀ ਵਾਰਸ ਹੈ ਹੁਣ ਰੋਟੀ ਤੇ ਚਲੋ ਅੱਲਾਹ ਨੇ ਦੇਣੀ ਆ ਰੋਟੀ ਤੇ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਉਹਨਾਂ ਨੂੰ ਮਿਲ ਹੀ ਜਾਣੀ ਆ ਅੱਲਾਹ ਨੇ ਜੋ ਰਿਸਕ ਲਿਖਿਆ ਉਹਨਾਂ ਨੂੰ ਮਿਲਣਾ ਹੀ ਆ ਪਰ ਜਿਹੜੀ ਆ ਚੀਜ਼ ਆ ਜਿਹੜਾ ਇੱਕ ਅ ਬੱਚਿਆਂ ਦੇ ਸਿਰ ਤੋਂ ਬਾਪ ਦਸਾਇਆ ਉੱਠ ਜਾਣਾ ਟੀਵੀ ਦੇ ਸਿਰ ਤੋਂ ਆਦਮੀ ਦਸਾਇਆ ਉੱਠ ਜਾਣਾ ਇਹ ਬਹੁਤ ਵੱਡੀ ਬਹੁਤ ਵੱਡੀ ਗੱਲ ਆ ਇਹ ਬਹੁਤ ਜ਼ਿਆਦਾ ਮਾੜੀ ਗੱਲ ਆ ਇਹ ਇਹ ਨਹੀਂ ਕਰਨਾ ਚਾਹੀਦਾ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ ਇਸ ਕਰਕੇ ਮੈਂ ਕੋਈ ਬਹੁਤੀਆਂ ਸਨੇਪਸ ਨੂੰ ਕੁਝ ਨਹੀਂ ਪਾ ਰਿਹਾ ਤੇ ਦੁਆ ਕਰੋ ਬਸ ਵੀ ਹੁਣ ਪਤਾ ਨਹੀਂ ਇਹ ਕੌਣ ਕਰਾਉਂਦਾ ਕੌਣ ਨਹੀਂ ਕਰਾਉਂਦਾ ਇਹਦੇ ਨਾਲ ਦੇਸ਼ ਦਾ ਮਾਹੌਲ ਖਰਾਬ ਹੁੰਦਾ ਦੇਸ਼ ਦਾ ਮਾਹੌਲ ਖਰਾਬ ਹੁੰਦਾ ਇਸਲਾਮ ਦਾ ਮਾਹੌਲ ਖਰਾਬ ਹੁੰਦਾ ਇੱਕ ਜਣਾ ਉਹ ਚੀਜ਼ ਕਰਦਾ ਤੇ ਸਾਰੇ ਮੁਸਲਮਾਨਾਂ ਦਾ ਨਾਮ ਆਉਂਦਾ ਫਿਰ। ਇਹ ਤਾਂ ਚੰਗੀ ਗੱਲ ਨਹੀਂ ਹੈਗੀ ਇਹ। ਆਪਾਂ ਮੈਂ ਮੈਂ ਜਿੰਨਾ ਕੁ ਮੇਰਾ ਨੈਟਵਰਕ ਹੈਗਾ ਆ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਤੁਸੀਂ ਸਰਕਾਰ ਨੂੰ ਅਪੀਲ ਕਰੋ ਕਿ ਇਹਨਾਂ ਨੂੰ ਲਭੋ ਛੇਤੀ ਤੋਂ ਛੇਤੀ ਲੱਭ ਕੇ ਇਹਨਾਂ ਦਾ ਯੂ ਵੀ ਆ ਤੁਸੀਂ ਕਰਨਾ ਇਹਨਾਂ ਨੂੰ ਕਰੋ। ਇਹਨੂੰ ਫਾਂਸੀ ਦੇਣੀ ਫਾਂਸੀ ਦੇ ਉਹ ਗੋਲੀ ਮਾਰਨੀ ਚਾਹੇ ਚ ਗੋਲੀ ਮਾਰੋ ਅਸੀਂ ਨਾਲ ਇਸਲਾਮ ਇਹ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਨੂੰ ਤੁਸੀਂ ਮਾਰ ਦਿਓ ਜਾਂ ਕਿਸੇ ਨੂੰ ਤੁਸੀਂ ਕਿਸੇ ਦੇ ਸਿਰ ਤੋਂ ਸਾਇਆ ਚੱਕ ਲਓ ਬਾਕੀ ਮੈਨੂੰ ਸੁਣ ਕੇ ਬਹੁਤ ਜ਼ਿਆਦਾ ਮੈਂ ਮੈਂ ਮੈਨੂੰ ਪਤਾ ਲੱਗਾ ਮੈਨੂੰ ਕੱਲ ਪਤਾ ਲੱਗਾ ਵਾ ਕੱਲ ਸ਼ਾਮੀ ਜੇ ਤੋਂ ਕਿ ਬਹੁਤ ਜ਼ਿਆਦਾ ਪਹਿਲਾਂ ਤਾਂ ਬਾਹਰ ਸੀਗਾ ਫਿਰ ਮੈਂ ਆਇਆ ਫਿਰ ਇੱਕ ਦੋ ਚੀਜ਼ਾਂ ਸੀਗੀਆਂ ਉਹਦੇ ਵਿੱਚ ਹੀ ਰੁੱਝਿਆ ਹੋਇਆ ਸੀ ਫਿਰ ਮੈਨੂੰ ਕੱਲ ਪਤਾ ਲੱਗਾ ਚੰਗੀ ਤਰ੍ਹਾਂ ਤੇ ਫਿਰ ਮੈਂ ਅੱਜ ਮੈਂ ਕਹਿੰਦਾ ਚਲ ਜੁਮਮੇ ਵਾਲੇ ਦਿਨ ਲਾਈਵ ਹੋਊਂਗਾ ਤੇ ਨਾਲੇ ਮੈਂ ਅਪੀਲ ਕਰੂੰਗਾ ਸਰਕਾਰ ਨੂੰ ਵੀ ਜਿੰਨਾ ਕਿ ਮੇਰਾ ਨੈਟਵਰਕ ਹੈਗਾ ਜੀ ਏਰੀ ਗੱਲ ਉੱਥੇ ਤੱਕ ਪਹੁੰਚਦੀ ਆ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨੂੰ ਮੈਂ ਤਾਂ ਕਹਿੰਦਾ ਵੀ ਬੇਕਸੂਰ ਦੀ ਮੌਤ ਦੇ ਬਦਲੇ ਮੌਤ ਹੀ ਆ ਇਹ ਬੇਕਸੂਰ ਨੂੰ ਮਾਰਨਾ ਚਾਹੀਦਾ ਯਾਰ ਕੋਈ ਵੀ ਹੋਵੇ ਕਸੂਰਬਾਜ਼ ਵੀ ਹੋਵੇ ਤੁਸੀਂ ਕਿ ਇਹਨੂੰ ਜਾਨੋਂ ਥੋੜੀ ਮਾਰ ਸਕਦੇ ਆ ਯਾਰ ਤੁਸੀਂ ਕਿਸੇ ਕਿਸੇ ਦੀ ਜ਼ਿੰਦਗੀ ਥੋੜੀ ਖੋ ਸਕਦੇ ਆ ਕਿਸੇ ਦੀ ਤੁਸੀਂ ਕਿਸੇ ਦੀ ਹੈਨਾ ਦੁੱਖ ਹੈ ਬੋਧਾ ਦਾ ਦੁੱਖ ਹੈ ਇਸ ਈਦਾ ਕਿੱਦਾਂ ਉਹਨਾਂ ਦੇ ਘਰਾਂ ਦੇ ਵਿੱਚ ਬੈਣ ਪੈਂਦੇ ਹੋਣੇ ਆ ਕਿਦਾਂ ਮਾਤਮ ਸ਼ਾਇ ਹੋਣੇ ਉਹਨਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਗਏ ਆ ਹੁਣ ਜਿਹੜੇ ਉੱਤੇ ਉੱਤੇ ਵਿਚਾਰੇ ਜਿਹੜੇ ਉੱਥੇ ਕੰਮ ਕਰਦੇ ਆ ਜਿਹੜੇ ਉੱਥੇ ਕਸ਼ਮੀਰ 'ਚ ਕੰਮ ਕਰਦੇ ਆ ਤੇ ਉਹ ਉਹਨਾਂ ਦਾ ਕੀ ਕਿਸੂਰ ਆ ਉਹਨਾਂ ਦਾ ਰੋਟੀ ਪਾਣੀ ਤਾਂ ਬੰਦ ਹੋ ਗਿਆ ਕਿ ਨਹੀਂ ਇਹ ਨਹੀਂ ਦੇਖਦੇ ਵੀ ਤੁਸੀਂ ਇੱਕ ਜੀ ਹਾ ਕਰਨ ਲੱਗੇ ਆ ਤੇ ਬਾਕੀ ਕਿੰਨਾ ਦਾ ਨੁਕਸਾਨ ਹੋਣਾ ਵਾ ਉਹ ਤੇ ਜੇ ਤੋਂ ਪੂਰੇ ਜਾਂਦੇ ਆ ਉਹਨਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਆ ਉੱਥੇ ਆਰਮੀ ਵਗੈਰਾ ਹੋਣੀ ਚਾਹੀਦੀ ਆ ਹੈਨਾ ਉਹਨਾਂ ਦੀ ਲੁੱਕ ਆਫਟਰ ਕਰਨ ਵਾਸਤੇ ਵੀ ਕੋਈ ਕੋਈ ਬੰਦਾ ਨੁਕਸਾਨ ਨਾ ਕਿਸੇ ਨੂੰ ਪਹੁੰਚਾ ਸਕੇ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀਗਾ ਹੱਤਵਾਦੀ ਦਾ ਕੋਈ ਤਰਮ ਨਹੀਂ ਹੁੰਦਾ ਸਹੀ ਹੱਤਵਾਦੀ ਸਿਰਫ ਹੱਤਵਾਦੀ ਹੀ ਦੋ ਉਹਨੂੰ ਕਿਸੇ ਵੀ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਅੱਲਾਹ اکبر ਕਹਿਣ ਦਾ ਵੀ ਕੋਈ ਫਾਇਦਾ ਨਹੀਂ ਜੇ ਤੁਸੀਂ ਕਿਸੇ ਨੂੰ ਮਾਰ ਹੀ ਦਿੱਤਾ ਕਿਸੇ ਨੂੰ ਨਜਾਇਜ਼ ਤੁਸੀਂ ਕਿਸੇ ਨੇ ਕਰ ਦਿੱਤੀ ਪਹਿਲੀ ਗੱਲ ਤਾਂ ਚਲੋ ਮਾਰਨ ਦੀ ਗੱਲ ਬਹੁਤ ਦੂਰ ਦੀ ਉਹਦੀ ਜੇ ਤੁਸੀਂ ਨਜਾਇਜ਼ ਕਿਸੇ ਦੇ ਨਾਲ ਨਜਾਇਜ਼ ਕਰ ਦਿੱਤੀ ਤੇ ਫਿਰ ਤਾ ਤੁਹਾਡਾ ਅੱਲਾਹ ਅਕਬਰ ਕਹਿਣ ਦਾ ਵੀ ਫਾਇਦਾ ਨਹੀਂ ਨਮਾਜ਼ ਦੀ ਗੱਲ ਤੇ ਗਾਂਧ ਹੀ ਰਹੀ ਉਹ ਅੱਲਾਹ ਅਕਬਰ ਵੀ ਕਬੂਲ ਨਹੀਂ ਹੋਣਾ ਸੋ ਇਹਦੀ ਸਚਾਈ ਛੀਤੀ ਪਤਾ ਲੱਗੇ ਤੇ ਦਿਨਾਂ ਨੂੰ ਠੰਡ ਪਵੇ ਬਾਕੀ ਦੁਆ ਕਰਦੇ ਸੋਨਾਂ ਵਾਸਤੇ ਜਿਨ੍ਹਾਂ ਦੇ ਪਰਿਵਾਰ ਕੇਰੂ ਕੇਰੂ ਹੋ ਗਿਆ ਪਰਿਵਾਰ ਜਿਨ੍ਹਾਂ ਦਾ ਉਹਨਾਂ ਵਾਸਤੇ ਦੁਆ ਕਰੋ ਪਲੀਜ਼ ਮੈਂ ਵੀ ਦੁਆ ਕਰਾਂਗਾ ਇਨਸ਼ਾਅੱਲਾ ਬਾਕੀ ਤੁਸੀਂ ਆਪਣਾ ਸਾਰੇ ਜਣੇ ਖਿਆਲ ਰੱਖੋ ਬਦੁਆ ਕਰੋ ਉਹਨਾਂ ਵਾਸਤੇ ਠੀਕ ਹੈ ਜੀ ਫਿਕਰ ਦੀ ਗੱਲ ਆਪਾਂ ਵੈਸੀ ਕਰਕੇ ਕੀਤਾ ਸੀਗਾ ਵੀ ਬਸ ਤੁਸੀਂ ਦੁਆ ਕਰੋ ਉਹਨਾਂ ਨੂੰ ਅੱਲਾ ਸਬਰ ਦੇਵੇ ਜਿਹੜੇ ਪਰਿਵਾਰ ਖੇਰੂ ਖੇਰੂ ਹੋ ਗਏ ਉਹਨਾਂ ਵਾਸਤੇ ਦੁਆ ਕਰੋ ਮਿਹਰਬਾਨੀ ਸ਼ੁਕਰੀਆ ਅੱਲਾ ਅਫਸ